ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਿਜਲੀ ਸੋਧ ਬਿੱਲ ਨਹੀਂ ਲਾਗੂ ਹੋਣ ਦੇਵਾਂਗੇ, ਨਹੀਂ ਲਾਗੂ ਹੋਣ ਦੇਵਾਂਗੇ, ਨਹੀਂ ਹੋਣ ਦੇਵਾਂਗੇ। ਬਿਜਲੀ ਸੋਧ ਬਿੱਲ ਵਾਪਸ ਕਰੋ, ਵਾਪਸ ਕਰੋ, ਵਾਪਸ ਕਰੋ।
ਪੰਜਾਬ ਸਰਕਾਰ, ਕੇਂਦਰ ਸਰਕਾਰ, ਕੇਂਦਰ ਸਰਕਾਰ।
ਘਰੇਲੂ ਖਪਤਕਾਰਾਂ ਦੀ ਵੀ ਸਬਸਿਡੀ ਖਤਮ ਹੋ ਜਾਣੀ, ਹੋਰ ਕੈਟਾਗਰੀਆਂ ਵੀ ਲੈਂਦੀਆਂ ਜਿਵੇਂ ਫਰੀਡਮ ਫਾਈਟਰ, ਇਹ ਸਾਰੀਆਂ ਸਬਸਿਡੀਆਂ ਬੰਦ ਹੋ ਜਾਣੀਆਂ, ਆਪਣੇ ਆਪ ਹੀ ਹੋ ਜਾਣੀਆਂ ਵਾ, ਕੋਈ ਕਹਿਣ ਦੀ ਲੋੜ ਨਹੀਂ ਪੈਣੀ ਕਿ ਉੱਤੋਂ ਪੱਤਰ ਆਉਣਾ ਤੇ ਫੇਰ ਬੰਦ ਹੋਣੀਆਂ। ਬੰਦ ਤੇ ਇਦਾਂ ਹੀ ਹੋ ਜਾਣੀਆਂ ਵਾ, ਜਿਵੇਂ ਜਿਵੇਂ ਲਾਗੂ ਹੁੰਦਾ ਗਿਆ ਕਾਨੂੰਨ ਉਸੇ ਉਸੇ ਤਰ੍ਹਾਂ ਬੰਦ ਹੋ ਜਾਣੀਆਂ। ਇਸ ਲਈ ਜਾਗਦੇ ਰਹੋ, ਤਗੜਾ ਤੌਰ ਤੇ ਹੰਬਲਾ ਮਾਰੋ। ਸਾਡੀਆਂ ਜਥੇਬੰਦੀਆਂ ਤੁਹਾਡੇ ਨਾਲ ਵਾ, ਤੁਹਾਡੀਆਂ ਸਾਡੇ ਨਾਲ ਵਾ। ਇੱਕ ਅਦਾਰੇ ਤੇ ਸਾਰੇ ਪਬਲਿਕ ਸੈਕਟਰ ਦੇ ਆ, ਜੇ ਪਬਲਿਕ ਸੈਕਟਰ ਦਾ ਅਦਾਰਾ ਹੋਊ ਤੁਹਾਡਾ ਧੀ ਪੁੱਤ ਵੀ ਕੋਈ ਉੱਥੇ ਨੌਕਰੀ ਤੇ ਆ ਸਕਦਾ ਕੱਲ ਨੂੰ। ਇਹ ਗੱਲਾਂ ਜਿਹੜੀਆਂ ਨਾ ਇਹ ਸਾਰੀਆਂ ਯਾਦ ਰੱਖ ਕੇ ਅੱਗੇ ਅੱਗੇ ਜਿੱਥੇ ਵਗਣਾ ਸਾਡੇ ਦਾ ਬੰਦਿਆਂ ਨੂੰ ਵੀ ਦੱਸਿਆ ਕਰੋ, ਕਰਮਚਾਰੀਆਂ ਨੂੰ, ਜੇ ਕੋਈ ਜਿੱਥੇ ਸੰਯੋਗ ਦੀ ਲੋੜ ਆ ਅਸੀਂ ਵੀ ਕਰਾਂਗੇ, ਜਿੱਥੇ ਤੁਹਾਡੇ ਸੰਯੋਗ ਦੀ ਲੋੜ ਆ ਤੁਸੀਂ ਵੀ ਕਰੋ। ਕਿਸਾਨਾਂ ਦਾ ਤੇ ਮੁਲਾਜ਼ਮਾਂ ਦਾ ਨੌ ਮਾਸ ਦਾ ਰਿਸ਼ਤਾ ਹੁੰਦਾ, ਕਿਉਂਕਿ ਅਸੀਂ ਤੁਹਾਡੇ ਕੋਲ ਜਾਂਦੇ, ਤੁਸੀਂ ਸਾਡੇ ਕੋਲ ਆਉਂਦੇ ਆ। ਚੰਗੇ ਵਧੀਆ ਵਿਵਹਾਰ ਰੱਖੀਏ।
ਬਿੱਲ ਲਿਆਉਣ ਦਾ ਕਾਰਨ ਕੀ ਹੈ? ਇਹਨਾਂ ਦੇ ਖਰੜੇ ਲਿਆਉਣ ਦਾ ਕਾਰਨ ਕੀ ਆ ਵੀ ਇਹਨਾਂ ਲੋਕਾਂ ਨੂੰ ਆਪਣੀਆਂ ਲੱਤਾਂ ਤੋਂ ਥੱਲੇ, ਜਿਹਨੂੰ ਪੰਜਾਬੀ ਸਿੱਧੇ ਅੱਖਰਾਂ 'ਚ ਕਹਿੰਦੇ ਨੇ ਵੀ ਨੰਗਾ ਕੇ ਰੱਖਿਆ ਜਾਵੇ, ਹੋਰ ਕੋਈ ਕਾਰਨ ਨਹੀਂ। ਇਹ ਢਾਂਚਾ ਕਮਜ਼ੋਰ ਰਵੇ, ਅਸੀਂ ਆਪਣੀ ਪਾਲਿਸੀ ਦੇ ਕੰਮ ਕਰਦੇ ਰਹੀਏ, ਇਹ ਇੱਥੋਂ ਤੱਕ ਹੀ ਸੀਮਤ ਰਹਿ ਜਾਣ। ਪੰਦਰਾਂ ਵੀਹ ਦਿਨ, ਦੋ ਚਾਰ ਮਹੀਨੇ ਰੌਲਾ ਰੱਪਾ ਪਵੇ, ਕੋਈ ਵਿਕਾਸ ਵਾਲਾ ਕੰਮ ਨਾ ਹੋਵੇ, ਕੋਈ ਡਿਵੈਲਪਮੈਂਟ ਨਾ ਹੋਵੇ, ਬਸ ਇਸੇ ਤਰੀਕੇ ਨਾਲ ਸੜਕਾਂ ਤੇ ਰੋਲ ਕੇ ਇਹਨਾਂ ਨੂੰ ਘਰ ਤੋਰ ਦਈਏ। ਉਹ ਆਪਣੀ ਥਾਂ ਖੁਸ਼ ਹੋ ਜਾਣ, ਅਸੀਂ ਆਪਣੀ ਥਾਂ ਰਹੀਏ ਕੰਮ। ਪਰ ਇੱਕ ਬਹੁਤ ਵੱਡੀ ਪਾਲਿਸੀ ਜਿਹੜੀ ਵਨ ਨੇਸ਼ਨ ਵਨ ਇਸ ਤਰ੍ਹਾਂ ਦੀ ਇਹ ਪਿੱਛੇ ਕੰਮ ਕਰਦੀ ਪਈ ਹੈ ਜੀ। ਇਹਦੇ ਵਿੱਚ ਗਿਣਤੀ ਤਾਂ ਬਹੁਤ ਹੋਣੀ ਚਾਹੀਦੀ ਸੀ ਸਾਡੇ ਸਾਰੇ ਵੀਰਾਂ ਦੀ, ਪਰ ਸਾਡੇ ਇਹਦੇ ਬਹੁਤੇ ਵੀਰ ਸਮਝ ਨਹੀਂ ਸਕੇ ਇਸ ਗੱਲ ਨੂੰ। ਬਲਾਕ ਸੰਮਤੀ ਦੇ ਵਿੱਚ ਉਲਝ ਕੇ ਬੈਠੇ ਆ, ਸ਼ਾਇਦ ਪਤਾ ਨਹੀਂ ਕਿੰਨੀ ਕੁ ਵੱਡੀ ਸੀਟ ਆ, ਕਿੰਨੇ ਪਝੱਤਰ ਸਾਲ ਤੋਂ ਇਹ ਕੰਮ ਚੱਲਦਾ ਆ ਰਿਹਾ। ਅਸੀਂ ਵੀ ਉੱਥੇ ਬੈਠੇ ਆ, ਉਹ ਵੀ ਉੱਥੇ ਆ। ਪਹਿਲਾਂ ਵੀ ਸੁਣੀਦਾ ਹੁੰਦਾ ਸੀ ਕਿ ਪੱਗਾਂ ਲੱਥਦੀਆਂ ਇਸ ਮੌਕੇ ਤੇ, ਅੱਜ ਵੀ ਉਹੀ ਕੁਝ ਵੇਖ ਰਹੇ ਆ। ਸਾਡੇ ਬਜ਼ੁਰਗਾਂ ਨੇ ਜੋ ਵੇਖਿਆ ਸੀ, ਅਸੀਂ ਵੀ ਉਹੀ ਕੁਝ ਵੇਖ ਰਹੇ ਆ। ਇਹਦਾ ਮਤਲਬ ਵੀ ਗੱਡੀ ਉੱਥੇ ਦੀ ਉੱਥੇ ਖਲੋਤੀ ਆ, ਕੋਈ ਵਿਕਾਸ ਤੇ ਕੋਈ ਤਰੱਕੀ ਡਿਵੈਲਪਮੈਂਟ ਕੋਈ ਨਹੀਂ ਹੋਈ। ਇਹ ਤੋਂ ਨਿਕਲ ਕੇ ਬਾਹਰ ਆਉਣਾ ਪਊਗਾ। ਸਿਰਫ ਅਸੀਂ ਇੱਕ ਮਸ਼ਾਲ ਜਗਾ ਕੇ ਰੱਖੀ ਆ, ਇਹ ਮਸ਼ਾਲ ਆ ਜਗ ਰਹੀ ਆ। ਸਿਆਣਿਆਂ ਕਿਹਾ ਵੀ ਲੋ ਕਰਕੇ ਰੱਖੋ, ਕੀ ਪਤਾ ਉਸ ਲੋ ਦੇ ਥੱਲੇ ਉਹਨੂੰ ਵੇਖ ਕੇ ਹੋਰ ਕਿੰਨੇ ਜਾਣੇ ਆ ਜਾਣ। ਇਹ ਮਸ਼ਾਲ ਆ ਜਿਹੜੀ ਜਗਾ ਕੇ ਰੱਖੀ ਆ। ਜਦੋਂ ਸੰਘਰਸ਼ ਹੋਇਆ, ਜਦੋਂ ਲੋਕਾਂ ਦੇ ਮਨ ਵਿੱਚ ਇਹ ਚੀਜ਼ ਪਈ, ਇਹ ਲੜਾਈ ਸਿਰਫ ਕਿਸਾਨ ਜਥੇਬੰਦੀਆਂ ਨਹੀਂ, ਕਿਸਾਨ ਜਥੇਬੰਦੀਆਂ ਕੋਈ ਇੱਕ ਵਿਸ਼ੇਸ਼ ਵਿਅਕਤੀ ਦਾ ਸਮੂਹ ਨਹੀਂ। ਇਸ ਅਸੀਂ ਸਾਰੇ ਇਕੱਠੇ ਹੋ ਕੇ ਵਿੱਚੋਂ ਆਉਂਦੇ ਹਾਂ, ਅਸੀਂ ਸਾਰੇ ਕਿਸਾਨ ਆ, ਮਜ਼ਦੂਰ ਆ, ਕਿਰਤ ਕਰਨ ਵਾਲੇ ਆ। ਲੜਾਈ ਸਾਡੇ ਸਾਰਿਆਂ ਦੀ ਆ, ਇਹਦੇ ਵਿੱਚ ਸਾਰਿਆਂ ਨੂੰ ਆਉਣਾ ਪਊਗਾ, ਕੋਈ ਸੱਦੇ ਦੀ ਗੱਲ ਨਹੀਂਗੀ। ਜੇ ਇਸ ਲੜਾਈ ਨੂੰ ਲੜਨਾ, ਸਭ ਤੋਂ ਵੱਡੀ ਗੱਲ ਆ ਵੀ ਜੇ ਆਪਣੇ ਫੈਡਰਲ ਸਿਸਟਮ ਨੂੰ, ਸੰਘੀ ਢਾਂਚੇ ਨੂੰ ਮਜ਼ਬੂਤ ਬਣਾਉਣਾ, ਉਸ ਏਰੀਏ ਦੇ, ਉਸ ਖਿੱਤੇ ਦੇ, ਉਸ ਸਟੇਟ ਦੇ ਲੋਕ ਬਹੁਤ ਜਾਗਰਤ ਚਾਹੀਦੇ ਆ। ਇਹ ਹੁਣ ਤੁਸੀਂ ਵੇਖਣਾ ਵੀ ਜਾਗਰਤ ਕਿਸ ਤਰੀਕੇ ਨਾਲ ਆ। ਹਰ ਦੇ ਕੋਲ ਇੰਨੀ ਪਾਵਰ ਹੋਣੀ ਚਾਹੀਦੀ ਹੈ, ਚਾਹੇ ਕਿੱਡਾ ਵੀ ਕੋਈ ਅਫਸਰ ਆ, ਜੇ ਕੋਈ ਗਲਤ ਕੰਮ ਹੋ ਰਿਹਾ ਉਹਨੂੰ ਰੋਕ ਦਿਓ। ਇਹਦਾ ਮਤਲਬ ਉਸ ਪਾਸੇ ਨੂੰ ਸ਼ੁਰੂਆਤ ਤੁਰ ਪਈ। ਜੇ ਗਲਤ ਕੰਮ ਹੁੰਦੇ ਵੇਖ ਕੇ ਅਸੀਂ ਮੂੰਹ ਦੂਜੇ ਪਾਸੇ ਕਰ ਲਾਂਗੇ ਤੇ ਫਿਰ ਉਹ ਆਉਣ ਵਾਲੇ ਦਿਨਾਂ 'ਚ ਤੁਹਾਡੇ ਨਾਲ ਵੀ ਹੋਊਗਾ। ਅੱਗ ਕਿੰਨੇ ਵੀ ਦੂਰ ਕਿਉਂ ਨਾ ਲੱਗੀ ਹੋਵੇ, ਉਹਦਾ ਸੇਕ ਆਉਂਦਾ ਹੀ ਆਉਂਦਾ। ਇਸ ਕਰਕੇ ਮੈਂ ਤੇ ਬੇਨਤੀ ਕਰੂੰਗਾ, ਜਾਗਰਤ ਰਹਿਣਾ ਚਾਹੀਦਾ ਸਾਨੂੰ। ਇਹ ਸਰਕਾਰ ਜੋ ਨਵੀਆਂ ਨਵੀਆਂ ਚੁਣੌਤੀਆਂ ਦੇ ਰਹੀ ਆ, ਜਿਸ ਤਰੀਕੇ ਨਾਲ ਛੇੜਾਂ ਛੇੜ ਰਹੀ ਆ, ਤੁਹਾਨੂੰ ਕਹਿਣ ਦੀ ਲੋੜ ਨਹੀਂ ਕੀ ਹੋ ਰਿਹਾ ਸਮਾਜ ਦੇ ਵਿੱਚ। ਕੋਈ ਬੰਦਾ ਸੇਫ ਨਹੀਂ, ਸੁਰੱਖਿਅਤ ਨਹੀਂ, ਲਾਅ ਐਂਡ ਆਰਡਰ ਦੀਆਂ ਧੱਜੀਆਂ ਉੱਡੀਆਂ ਪਈਆਂ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਧੱਕੇਸ਼ਾਹੀ ਨਹੀਂ ਚੱਲਣ ਦਿਆਂਗੇ, ਨਹੀਂ ਚੱਲਣ ਦਿਆਂਗੇ, ਨਹੀਂ ਚੱਲਣ।
ਮਰ ਗਿਆ ਮੋਦੀ, ਹਾਏ ਹਾਏ, ਮਰ ਗਿਆ ਮੋਦੀ, ਹਾਏ ਹਾਏ।
ਇਹਨਾਂ ਨੇ ਪੰਜਾਬ ਜਾ ਕੁੱਟੇ ਸਾਰੇ ਹੀ ਆ। ਹੁਣ ਇੱਕ ਸੱਜਣ ਨੂੰ ਮੈਂ ਫੋਨ ਲਾਇਆ, ਮੈਂ ਕਿਹਾ ਆ ਜਾ, ਅਸੀਂ ਤੇਰੇ ਸ਼ਹਿਰ ਆਏ ਆ, ਤੂੰ ਕਹਿੰਦਾ ਹੁੰਦਾ ਮੈਨੂੰ ਦੱਸਿਆ ਕਰੋ, ਤੇ ਕਹਿੰਦਾ ਮੈਂ ਤੇ ਵੋਟਾਂ 'ਚ। ਮੈਂ ਕਿਹਾ ਅੱਗੇ ਘੱਟ ਖਾਧੀਆਂ ਹੀ ਇਹਨਾਂ ਕੋਲੋਂ, ਹੁਣ ਫੇਰ ਖਾਣੀਆਂ।
ਬੜੇ ਵੀਰਾਂ ਦੱਸਿਆ ਨਿੱਜੀਕਰਨ ਬਾਰੇ ਵੀ ਜਦੋਂ ਦਾ ਨਿੱਜੀਕਰਨ ਹੋ ਰਿਹਾ, ਬੜੀਆਂ ਬੜੀਆਂ ਚੀਜ਼ਾਂ ਜਿਹੜੀਆਂ ਸਰਕਾਰੀ, ਜਿਹੜੀਆਂ ਲੋਕਾਂ ਦੇ ਪੈਸੇ ਨਾਲ, ਲੋਕਾਂ ਦੇ ਧਨ ਦੌਲਤ ਨਾਲ ਬਣੀਆਂ ਸੀ, ਉਹ ਸਾਰੀ ਨਿੱਜੀ ਹੱਥਾਂ 'ਚ ਦੇ ਦਿੱਤੀਆਂ ਗਈਆਂ। ਉਹ 'ਚ ਕਸੂਰਵਾਰ ਅਸੀਂ ਵੀ ਕਿਤੇ ਨਾ ਕਿਤੇ ਰਹੇ ਹਾਂ, ਜਿਹੜੇ ਅਸੀਂ ਉਸ ਦੀ ਆਵਾਜ਼ ਨਹੀਂ ਚੱਕਦੇ ਰਹੇ। ਸਭ ਤੋਂ ਪਹਿਲਾਂ ਵਾਰੀ ਆਈ ਸੀ ਰੋਡਵੇਜ ਦੀ। ਰੋਡਵੇਜ ਨੂੰ ਤਰਜੀਹ ਨਾ ਦੇ ਕੇ ਪ੍ਰਾਈਵੇਟ ਬੱਸਾਂ ਨੂੰ ਤਰਜੀਹ ਦੇ ਕੇ ਉਹਨਾਂ ਨੇ ਰੋਡਵੇਜ ਦਾ ਕੰਮ, ਕਿਉਂਕਿ ਕਾਰਪੋਰੇਟ ਨੇ ਆਪਣੀ ਬੱਸ ਪਾਉਣੀ ਸੀ ਤੇ ਰੋਡਵੇਜ ਨੂੰ ਤੁਹਾਨੂੰ ਗਲਤ ਦਿਖਾਉਣਾ ਸੀ, ਇਸ ਲਈ ਇੱਥੇ ਤੱਕ ਕਿ ਗਾਣੇ ਵੀ ਬਣ ਗਏ ਵੀ ਆ ਗਈ ਰੋਡਵੇਜ ਦੀ ਲਾੜੀ ਤੇ ਨਾ ਕੋਈ ਸ਼ੀਸ਼ਾ ਨਾ ਕੋਈ ਬਾਰੀ। ਉਹ ਇਹ ਚੀਜ਼ ਦਰਸਾਉਂਦੀ ਸੀ ਕਿ ਸਰਕਾਰੀ ਚੀਜ਼ ਜਿਹੜੀ ਆ, ਲੋਕਾਂ ਦੀ ਜਨਤਕ ਚੀਜ਼ ਵਾ, ਉਹ ਸਹੀ ਨਹੀਂ ਹੁੰਦੀ, ਜਨਤਾ ਉਸਨੂੰ ਚਲਾ ਨਹੀਂ ਸਕਦੀ, ਉਹਦਾ ਪ੍ਰਬੰਧ ਕਿਸੇ ਖਾਸ ਵਿਸ਼ੇਸ਼ ਇੱਕ ਹੱਥਾਂ 'ਚ ਦੇ ਦਿੱਤਾ ਜਾਵੇ। ਉਹ ਲੀਹ ਚੱਲੀ, ਸਰਕਾਰੀ ਸਕੂਲ ਮਾੜੇ ਹੋ ਗਏ, ਪ੍ਰਾਈਵੇਟ ਸਕੂਲਾਂ 'ਚ ਤੁਸੀਂ ਨਿਆਣੇ ਪਾਲੇ। ਉਸ ਤੋਂ ਬਾਅਦ ਸਰਕਾਰੀ ਹੁਣ ਹਸਪਤਾਲ ਵੀ ਜਿਹੜੇ ਸੀ ਉਹ ਵੀ ਤੁਹਾਨੂੰ ਮਾੜੇ ਲੱਗਣ ਲੱਗ ਪਏ, ਤੇ ਉੱਥੇ ਤੁਸੀਂ ਪ੍ਰਾਈਵੇਟ ਜਾਣ ਕੇ ਜਾਣ ਡੈ ਪਏ ਤੇ ਆਪਣੀ ਲੁੱਟ ਜਿਹੜੀ ਉਹ ਕਰਾਉਣ ਡੈ ਪਏ। ਬਿਜਲੀ ਸੋਧ ਬਿੱਲ ਤੋਂ ਬਾਰੇ ਗੱਲ ਕਰਦੇ ਆ ਵੀ ਇਹ ਪਹਿਲਾਂ ਜਦੋਂ ਦੋ ਹਜ਼ਾਰ ਦਸ ਤੋਂ ਪਹਿਲਾਂ P S E B C, Punjab State Electricity Board ਸੀ, ਉੱਥੋਂ ਤੋੜ ਕੇ ਇੱਕ ਇਹਨਾਂ ਨੇ ਵੱਖਰਾ ਵਿਭਾਗ ਕੀਤਾ ਜਿਹੜਾ ਬਿਜਲੀ ਦਾ ਨਿਰਮਾਣ ਕਰਦਾ ਜਾਂ ਬਣਾਉਂਦਾ। ਉਸ ਤੋਂ ਬਾਅਦ P S P C L ਰਹਿ ਗਿਆ ਜਿਹੜਾ ਵੰਡ ਕਰ ਰਿਹਾ ਵਾ ਇਸ ਟਾਈਮ। ਹੁਣ ਇਸ ਨੂੰ ਵੀ ਉਹ ਨਿੱਜੀ ਹੱਥਾਂ ਵਿੱਚ ਦੇਣਾ ਚਾਹੁੰਦੇ ਨੇ।
ਗੱਲ ਕਰਦਾ ਹੁੰਦਾ ਵੀ ਇਹ ਲੜਾਈ ਜਿਹੜੀ ਆਪਾਂ ਜੋ ਦਿੱਲੀ ਲੜਦੇ ਸੀ, ਉਦੋਂ ਵੀ ਮੈਂ ਗੱਲ ਕਰਦਾ ਸੀ ਘਰਾਂ ਜਾ ਕੇ ਕਿ ਇਹ ਲੜਾਈ ਸਾਡੀ ਹੁਣ ਚੁੱਲ੍ਹਿਆਂ ਤੇ ਆਉਣੀ ਹੈ।
ਚੁੱਲ੍ਹਿਆਂ ਤੇ ਇਸ ਤਰ੍ਹਾਂ ਆਉਣੀ ਹੈ ਜਿਸ ਤਰ੍ਹਾਂ ਹੁਣ ਆ ਗਈ ਹੈ। ਸਾਡੇ ਸਾਰੇ ਰੋਜ਼ ਇਹ ਰਿਟਾਇਰਮੈਂਟ ਹੋ ਕੇ ਘਰ ਚਲ ਜਾਣੇ ਆ, ਇੱਥੋਂ ਹੁਣ ਕੋਈ ਲੱਖ ਪੰਜਾਹ ਹਜ਼ਾਰ ਰੁਪਈਆ ਲੈਂਦੇ ਹੋਣਗੇ। ਜਦੋਂ ਇਹ ਪ੍ਰਾਈਵੇਟ ਹੋ ਗਿਆ, ਉਹਨਾਂ ਨੇ ਆਪਣੇ ਬੰਦੇ ਰੱਖਣੇ ਸਸਤੇ, ਤੇ ਇਹ ਜਦੋਂ ਫਿਰ ਜਨਾਨੀਆਂ ਨੇ ਅੱਗੇ ਦੇ ਹਿਸਾਬ ਨਾਲ ਖਰਚਾ ਮੰਗਣਾ, ਤੇ ਫਿਰ ਅਸੀਂ ਕਹਿਣਾ ਜੇ ਜੱਟ ਜ਼ਿਮੀਂਦਾਰ ਜੇ ਸਾਡੇ ਕੋਲ ਜ਼ਮੀਨ ਖੁੱਸ ਗਈ, ਤੇ ਜਦੋਂ ਜਨਾਨੀਆਂ ਆਖਿਆ ਵੀ ਜੋ ਸੌਦਾ ਲੈ ਕੇ ਆਓ, ਸੌਦਾ ਕਾਹਦਾ ਲੈਣਾ, ਜੋ ਪੈਸੇ ਹੋਣਗੇ ਫੇਰ ਹੀ ਲਿਆਉਣੇ ਨਾ। ਇਹ ਫਿਰ ਸਾਡੇ ਘਰ ਚੁੱਲ੍ਹਿਆਂ ਤੇ ਲੜਾਈ ਹੋਣੀ ਹੈ, ਜਿਹੜੀ ਮੈਂ ਪਹਿਲਾਂ ਕਹਿੰਦਾ ਹੁੰਦਾ ਸੀ, ਹੁਣ ਹੋਣ ਡੈ ਪਈ ਹੈ, ਅਜੇ ਵਧਣੀ ਆ।